Elon Musk ਨੇ ਐਚ ਵਨ ਬੀ ਵੀਜ਼ਾ ਦੇ ਵਿੱਚ ਜਿਹੜੀਆਂ ਤਬਦੀਲੀਆਂ ਨੇ, ਉਹਨਾਂ ਦਾ ਵਿਰੋਧ ਕੀਤਾ ਹੈ। ਕਹਿੰਦੇ ਜੀ ਇਹਦੇ ਨਾਲ ਜਿਹੜੇ ਭਾਰਤੀ ਨੇ ਉਹਨਾਂ ਨੂੰ ਨੁਕਸਾਨ ਪਹੁੰਚੇਗਾ, ਅਮਰੀਕਾ ਦੀ ਅਰਥ ਵਿਵਸਥਾ ਦੇ ਵਿੱਚ ਭਾਰਤ ਦਾ ਬਹੁਤ ਵੱਡਾ ਯੋਗਦਾਨ ਹੈ।
ਬਿਲਕੁਲ ਜੀ, ਉਹਨੇ ਭਾਰਤ ਦੀ ਬੜੀ ਤਾਰੀਫ ਕੀਤੀ ਹੈ ਜੀ। ਕਹਿੰਦੇ ਤਾਂ ਬਹੁਤ ਕਮਾਲ ਦਾ ਮੁਲਕ ਹੈ ਭਾਰਤ ਤਾਂ, ਐਲਨ ਮਸਕ ਕਹਿੰਦਾ, ਔਰ ਟੈਸਲਾ ਦਾ ਮਾਲਕ। ਵੈਸੇ ਟੈਸਲਾ ਦੇ ਮੋਬਾਈਲ ਕੱਢਣ ਦੇ ਜਿਵੇਂ ਕਿਸਮਾਂ ਵਾਲੇ ਨੇ, ਟੈਸਲਾ ਮੋਬਾਈਲ ਦੇ ਰਿਹਾ ਕਹਿੰਦੇ ਉਹ, ਤੇ ਟੈਸਲਾ ਦੀ ਕਾਰ ਆ ਗਈ ਉਹਦੇ ਕੋਲੇ, ਤੇ ਗਰੋਕ ਉਹਨੇ ਗਰੋਕ ਦਿੱਤਾ ਉਹਨੇ, ਐਕਸ ਦਿੱਤਾ ਉਹਨੇ। ਕਮਾਲ ਦੀ ਗੱਲ ਆ, ਬੰਦਾ ਬਹੁਤ ਕਹਿੰਦਾ ਵੀ ਹੁਣ ਦਸ ਵੀਹ ਸਾਲਾਂ ਦੇ ਵਿੱਚ ਬੰਦੇ ਨੂੰ ਕੰਮ ਨਹੀਂ ਕਰਨਾ ਪਵੇਗਾ ਮਜਬੂਰੀ 'ਚ, ਬੰਦਾ ਕੰਮ ਸ਼ੌਂਕ ਨਾਲ ਕਰੇਗਾ। ਕਹਿੰਦਾ ਐਡੇ ਰੋਬੋਟ ਆ ਰਹੇ ਨੇ, ਏ ਆਈ ਨੇ ਐਡਾ ਕੰਮ ਕਰਤਾ, ਮਤਲਬ ਕਿ ਬੰਦੇ ਨੂੰ ਵਿਹਲਾ ਕਰਨ ਲੱਗਿਆ ਹੋਇਆ। ਬੇਰੁਜ਼ਗਾਰੀ ਅੱਗੇ ਹੀ ਬਹੁਤ ਜ਼ਿਆਦਾ ਆ ਦੁਨੀਆ ਵਿੱਚ, ਆਹ ਬੇਰੁਜ਼ਗਾਰੀ ਹੋਰ ਫੈਲਾਉਣ ਲੱਗਾ ਹੋਇਆ ਬੰਦਾ। ਕਹਿੰਦਾ ਕੰਮ ਨਹੀਂ ਲੋੜ, ਕੰਮ ਤਾਂ ਕਹਿੰਦਾ ਕਹਿੰਦਾ ਟੈਲੈਂਟ ਬਹੁਤ ਆ ਭਾਰਤ ਵਿੱਚ। ਇਹ ਜਿਹੜਾ ਕਿ ਇਹ ਜਿਹੜਾ ਵੀਜ਼ਾ ਹੈਗਾ ਨਾ, ਇਹ ਵੀਜ਼ਾ ਰੋਕਣਾ ਨਹੀਂ ਚਾਹੀਦਾ ਟਰੰਪ ਨੂੰ, ਵੀਜ਼ਾ ਖੋਲ੍ਹਣਾ ਚਾਹੀਦਾ। ਸਰਹੱਦਾਂ ਟਾਈਟ ਕਰ ਦਿਓ, ਵੀਜ਼ਾ ਖੋਲ੍ਹ ਦਿਓ ਤੇ ਟੈਲੈਂਟ ਬੁਲਾਓ, ਟੈਲੈਂਟ ਜਿਹੜਾ ਹੈਗਾ ਅੱਛੇ ਕਾਰੀਗਰਾਂ ਨੂੰ ਬੁਲਾਓ ਅਮਰੀਕਾ ਦੇ ਵਿੱਚ। ਕੱਲ੍ਹ ਉਹਨੇ ਪੋਡਕਾਸਟ ਦੇ ਵਿੱਚ ਗੱਲ ਰੱਖੀ, ਕਹਿੰਦੇ ਮੇਰੀ ਘਰ ਵਾਲੀ ਹੈਗੀ ਆ ਨਾ ਜਿਹੜੀ, ਉਹਦੀ ਘਰ ਵਾਲੀ ਹੈ ਜੀ ਸੀਬੋਨ ਜਿਲਸ, ਦਿਮਾਗੀ ਤੌਰ ਤੇ ਕਹਿੰਦਾ ਅੱਧੀ ਭਾਰਤੀ ਆ ਉਹ। ਮਤਲਬ ਭਾਰਤ ਬਾਰੇ ਬੜਾ ਬੋਲਿਆ ਉਹ ਐਲਨ ਮਸਕ। ਅਸਲ 'ਚ ਭਾਰਤ ਬਾਰੇ ਕਿਉਂ ਬੋਲਿਆ? ਬੜਾ ਵੱਡਾ ਪੂੰਜੀਪਤੀ ਆ ਇਹ, ਕਿਉਂਕਿ ਭਾਰਤ ਬਹੁਤ ਵੱਡੀ ਮੰਡੀ ਆ।